ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ETT TET pass unemployed union ਵੱਲੋਂ 2994 Backlog ਦੀਆਂ ਪੋਸਟਾਂ De-reserve ਕਰਨ ਦੀ ਮੰਗ ਨੂੰ ਲੈ ਕੇ ਲੁਧਿਆਣਾ ਪੱਛਮੀ ਵਿਖੇ ਕੀਤੇ ਪ੍ਰੋਟੈਸਟ ਦੇ ਸਿੱਟੇ ਵਜੋਂ ਮਿਲੀਆਂ ਮੀਟਿੰਗਾਂ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਲੁਧਿਆਣਾ ਪੱਛਮੀ ਦੀ ਵਿਧਾਨ ਸਭਾ ਦੀ ਜਿਮਨੀ ਚੋਣ ਲਈ ਜੋ 19 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਹਨ, ਉਸ ਚੋਣ ਵਿੱਚ ਜਿੱਤ ਪ੍ਰਾਪਤ ਕਰਨ ਲਈ ਪੰਜਾਬ ਦੀ ਹਰੇਕ ਸਿਆਸੀ ਪਾਰਟੀ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ। ਜਿੱਥੇ ਸੱਤਾਧਾਰੀ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਲਾਹਾ ਮਿਲਣ ਦੀ ਉਮੀਦ ਹੈ ਕਿ ਉਹਨਾਂ ਦੀ ਸਰਕਾਰ ਅਜੇ 1.5 ਸਾਲ ਹੋਰ ਚੱਲਣੀ ਹੈ ਤੇ ਲੋਕਾਂ ਨੇ ਆਪਣੇ ਕੰਮ ਕਰਾਉਣ ਲਈ ਉਹਨਾਂ ਕੋਲ ਹੀ ਆਉਣਾ ਹੈ, ਉੱਥੇ ਹੀ ਇਸ ਪਾਰਟੀ ਨੂੰ ਮੁਲਾਜ਼ਮਾਂ, ਪੈਨਸ਼ਨਰਾਂ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਬੇਰੁਜ਼ਗਾਰ ਯੂਨੀਅਨਾਂ ਵੱਲੋਂ ਲੁਧਿਆਣਾ ਪੱਛਮੀ ਖੇਤਰ ਵਿੱਚ ਸਰਕਾਰ ਵਿਰੁੱਧ ਕੀਤੇ ਜਾ ਰਹੇ ਭੰਡੀ ਪ੍ਰਚਾਰ ਦੇ ਨਤੀਜੇ ਵਜੋਂ ਵੋਟਾਂ ਨੂੰ ਖੋਰਾ ਲੱਗਣ ਦਾ ਡਰ ਵੀ ਸਤਾ ਰਿਹਾ ਹੈ। ਇਸੇ ਕੜੀ ਵਿੱਚ ETT 5994 ਭਰਤੀ ਦੀਆਂ Backlog ਦੀਆਂ 2994 ਪੋਸਟਾਂ ਨੂੰ De-reserve ਕਰਕੇ ਬਾਕੀ ਦੇ ਉਮੀਦਵਾਰਾਂ ਨੂੰ ਵੀ ਸਕੂਲਾਂ ਵਿੱਚ ਭੇਜੇ ਜਾਣ ਦੀ ਮੰਗ ਨੂੰ ਲੈ ਕੇ 12 ਜੂਨ ਨੂੰ ਇੱਕ ਰੋਹ ਭਰਿਆ ਜ਼ੋਰਦਾਰ ਪ੍ਰੋਟੈਸਟ ਲਗਾਇਆ ਗਿਆ ਸੀ। ਇਹਦੇ ਸਿੱਟੇ ਵਜੋਂ ਇਸ Backlog ਯੂਨੀਅਨ ਦੇ ਆਗੂਆਂ ਨੂੰ ਸਰਕਾਰ ਨਾਲ ਤਿੰਨ ਮੀਟਿੰਗਾਂ ਕਰਾਏ ਜਾਣ ਦਾ ਭਰੋਸਾ ਦਿੱਤਾ ਗਿਆ। ਇਸ ਸੰਬੰਧੀ ਪਹਿਲੀ ਮੀਟਿੰਗ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦੇ ਨਾਲ ਮੀਟਿੰਗ ਕਰਵਾਈ ਗਈ। ਇਸ ਮੀਟਿੰਗ ਤੋਂ ਬਾਅਦ ਯੂਨੀਅਨ ਦੇ ਆਗੂਆਂ ਨੇ ਲਾਈਵ ਹੋ ਕੇ ਇਸ ਮੀਟਿੰਗ ਵਿੱਚ ਮਿਲੇ ਭਰੋਸਿਆਂ ਤੇ ਤਸੱਲੀ ਪ੍ਰਗਟ ਕੀਤੀ। ਮੀਟਿੰਗ ਬਹੁਤ ਹੀ ਚੰਗੇ ਮਾਹੌਲ ਵਿੱਚ ਸੰਪੰਨ ਹੋਣ ਦਾ ਦਾਅਵਾ ਵੀ ਕੀਤਾ ਗਿਆ ਸੀ ਤੇ ਮੰਤਰੀ ਅਮਨ ਅਰੋੜਾ ਦੁਆਰਾ ਨਾ ਕੇਵਲ ਧਿਆਨ ਨਾਲ ਇਹ ETT 2994 Backlog union ਦੀਆਂ ਮੰਗਾਂ ਨੂੰ ਧਿਆਨ ਨਾਲ ਸੁਣਿਆ ਗਿਆ, ਬਲਕਿ ਸਿੱਖਿਆ ਮੰਤਰੀ ਨੂੰ ਵੀ ਮੌਕੇ ਤੇ ਫੋਨ ਕਰਕੇ ਉਹਨਾਂ ਬੇਰੁਜ਼ਗਾਰਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਦੀ ਅਪੀਲ ਕੀਤੀ ਗਈ। ਦਰਅਸਲ ETT 5994 Backlog union ਦੀ ਮੰਗ ਹੈ ਕਿ ਅਜੇ ਸਿਰਫ 2670 ਉਮੀਦਵਾਰਾਂ ਨੂੰ ਹੀ ਨਿਯੁਕਤੀ ਪੱਤਰ ਦਿੱਤੇ ਗਏ ਹਨ ਤੇ ਅਜੇ ਲਗਭਗ 3500 ਹੋਰ ਉਮੀਦਵਾਰਾਂ ਦੀਆਂ ਸਿਲੈਕਸ਼ਨ ਲਿਸਟਾਂ ਜਾਰੀ ਕਰਨੀਆਂ ਬਾਕੀ ਹਨ, ਕਿਉਂਕਿ ਭਰਤੀ 5994 ਦੀ ਹੈ, ਨਾ ਕਿ 2670 ਕੈਂਡੀਡੇਟਸ ਦੀ। ਇਸ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਨਾਟ ਜੁਆਇਨ ਕੈਂਡੀਡੇਟਸ ਦਾ ਡਾਟਾ ਵੀ ਸਿੱਖਿਆ ਵਿਭਾਗ ਪਾਸ ਵੱਖ-ਵੱਖ ਜ਼ਿਲ੍ਹਿਆਂ ਤੋਂ ਕਲੈਕਟ ਕੀਤਾ ਜਾ ਰਿਹਾ ਹੈ। Backlog ਯੂਨੀਅਨ ਦੀ ਮੰਗ ਹੈ ਕਿ ਮਾਣਯੋਗ Punjab and Haryana High Court ਦੇ CWP 10675 of 2020 the writ ਦੇ ਫੈਸਲੇ ਦੇ ਅਨੁਸਾਰ ਤੇ ਬਾਅਦ ਦੇ ਵਿੱਚ ਇਸ ਤੇ ਲੱਗੀਆਂ ਕਈ COCB ਸੰਬੰਧੀ ਦਿੱਤੇ ਫੈਸਲਿਆਂ ਅਨੁਸਾਰ ਪਹਿਲਾਂ ਓਪਨ ਕੈਟਾਗਰੀ ਦੀਆਂ ਪੋਸਟਾਂ ਭਰੀਆਂ ਜਾਣ, ਜਿਸ ਵਿੱਚ ਜਨਰਲ, EWS, BC ਤੇ SC ਕੈਟਾਗਰੀਆਂ ਦੇ ਸਾਰੇ ਉਮੀਦਵਾਰਾਂ ਨੂੰ ਓਪਨ ਵਿੱਚ ਕੰਸੀਡਰ ਕਰਦੇ ਹੋਏ ਮੈਰਿਟ ਲਿਸਟ ਜਾਰੀ ਕੀਤੀ ਜਾਵੇ ਤੇ ਬਾਅਦ ਦੇ ਵਿੱਚ ਰਿਜ਼ਰਵ ਕੈਟਾਗਰੀ ਦੀਆਂ ਸਿਲੈਕਸ਼ਨ ਲਿਸਟਾਂ ਜਾਰੀ ਕੀਤੀਆਂ ਜਾਣ, ਤਾਂ ਜੋ ਕਿਸੇ ਵੀ ਰਿਜ਼ਰਵ ਕੈਟਾਗਰੀ ਦੇ ਉਮੀਦਵਾਰ ਨਾਲ ਬੇਇਨਸਾਫੀ ਨਾ ਹੋਵੇ। ਜੇਕਰ ETT 2994 backlog union ਦੇ ਆਗੂ ਸੁਰਿੰਦਰਪਾਲ ਗੁਰਦਾਸਪੁਰ ਤੇ ਉਹਨਾਂ ਦੀ ਟੀਮ, ਜਿਨ੍ਹਾਂ ਦੇ ਵਿੱਚ ਸ਼ਾਮਲ ਹਨ ਸੁਰਿੰਦਰ ਕੁਮਾਰ ਅਬੋਹਰ, ਅਸ਼ੋਕ ਬਾਬਾ ਜਲਾਲਾਬਾਦ, ਮਨਦੀਪ ਕੁਮਾਰ ਫਾਜ਼ਿਲਕਾ, ਰਾਜ ਕੁਮਾਰ ਅਬੋਹਰ, ਬਲਵਿੰਦਰ ਕਾਕਾ ਪਟਿਆਲਾ, ਕੁਲਵਿੰਦਰ ਸਾਮਾ, ਸਰਬਜੀਤ ਗੁਰੂ ਹਰਸਹਾਏ, ਵਿਸ਼ਾਲ ਕੰਬੋਜ, ਕਰਨ ਕੰਬੋਜ, ਅਜੀਤ ਮਾਨਸਾ, ਰਿਤੇਸ਼ ਕੁਮਾਰ, ਗੁਰਪ੍ਰੀਤ ਬਾਜਵਾ, ਮੀਨੂ ਬਾਲਾ, ਅਮਨਦੀਪ ਕੌਰ ਤੇ ਇਸ ਤੋਂ ਇਲਾਵਾ ਹੋਰ ਵੀ ਸ਼ਾਮਲ ਹਨ। ਤਾਂ ਜੇਕਰ ਇਸ ਟੀਮ ਤੇ ਸਾਰੀ ETT 2994 backlog ਜੋ ਕਾਡਰ ਹੈ, ਉਸ ਦੀ ਸਹਿਯੋਗ ਤੇ ਉਸ ਦੀ ਸਪੋਰਟ ਜੇਕਰ ਮਿਲਦੀ ਹੈ ਤੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਪਹਿਲਾਂ ਦਿੱਤੇ ਫੈਸਲਿਆਂ ਅਨੁਸਾਰ ਸਾਰੀ 5994 ਭਰਤੀ ਪੂਰੀ ਕਰਵਾਉਣ ਦੇ ਵਿੱਚ ਇਹ ਕਾਮਯਾਬ ਟੀਮ ਹੋ ਜਾਂਦੀ ਹੈ, ਤਾਂ ਇਹ ਇੱਕ ਵੱਡੀ ਉਪਲਬਧੀ ਹੋਵੇਗੀ, ਕਿਉਂਕਿ ਇਸ ਤਰ੍ਹਾਂ ਘੱਟ ਮੈਰਿਟ ਵਾਲੇ ਰਿਜ਼ਰਵ ਕੈਟਾਗਰੀ ਦੇ ਟੇਲ ਐਂਡਰ ਉਮੀਦਵਾਰਾਂ ਨੂੰ ਵੀ ਰੁਜ਼ਗਾਰ ਪ੍ਰਾਪਤੀ ਦਾ ਮੌਕਾ ਮਿਲੇਗਾ, ਜਿਸ ਦੀ ਕਿ ਉਹਨਾਂ ਨੂੰ ਅਤਿਅੰਤ ਲੋੜ ਹੈ। ਆਸ ਕਰਦੇ ਹਾਂ ਕਿ ਸਰਕਾਰ ਇਸ ਵਾਰ ਆਪਣੇ ਵਾਅਦੇ ਤੇ ਕਾਇਮ ਰਹੇਗੀ ਤੇ ETT 2994 backlog union ਨੂੰ ਦਿੱਤੇ ਹੋਏ ਭਰੋਸੇ ਅਨੁਸਾਰ ਸਾਰੀ ETT 5994 ਭਰਤੀ ਪੂਰੀ ਕਰੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।